ਚਾਲੇ ਸੂਟ ਬਣੰਜੋ ਫਿਰ ਮੜਾ ਜਰਾ ਆਰਾਮ ਕਰ ਲਾਂਗੇ ਦੋ ਘੜੀ 오ਹੋ ਧਾਗਾ ਵੀ ਟੁੱਟ ਗਿਆ ਅਨੱਖਾ ਪੈ ਦੀਆਂ ਅਣਕ ਲਾ ਕੇ ਚੱਪਾ ਚੱਲ ਕੰਮ ਨਿਭੜ ਜੇ ਇੱਕ ਕਮੀਜ਼ ਕਰਕੇ ਨਾ ਥੋੜਾ ਜਿਹਾ ਆਰਾਮ ਕਰੂੰਗੀ ਥੱਕ ਗਈ ਬਹੁਤ ਜ਼ਿਆਦਾ ਹੋ ਹੋ ਲਮੇਂਤਾ ਸਾਰਾ ਦੁਪਹਿਰਾ ਹੋ ਗਿਆ ਘਰ ਲੱਭਦੀ ਨੂੰ ਅੱਛਾ ਜੀ ਹੁਣ ਜਾ ਕੇ ਲੱਭਿਆਂ ਅੱਛਾ ਉਹ ਵੀ ਕਿਸੇ ਜਵਾਕ ਜਦੋਂ ਪੁੱਛਿਆ ਮੈਂ ਕਿਹਾ ਵੰਸੋ ਦਾਕਰ ਕਿਹੜਾ ਜਿਹੜੀ ਕੱਪੜੇ ਸੇ ਹੁੰਦੀ ਆ ਕਹਿੰਦੇ ਭਾਈ ਸਾਹਮਣੇ ਹੀ ਆ ਅੱਛਾ ਬਹਿ ਜਾ ਭਾਣੇ ਪਾਣੀ ਪੂਣੀ ਲੈ ਕੇ ਆਵਾਂ ਬਸ ਮੈਂ ਤਾਂ ਨਾ ਸੂਟ ਦੇਣ ਆਈ ਆ ਮਨੇ ਸੂਟ ਸਮਾਣੇ ਆ ਅੱਛਾ ਹੋਰੇ ਮੈਂ ਤਾਂ ਆੱਕੀ ਪਈ ਆ ਭਾਣੇ ਦਰਜੀਆ ਨੇ ਬੁਗਾਰ ਵੱਢਤੀ ਸੂਟਾਂ ਦੀ ਕੋਈ ਉਹ ਕਰ ਦਿੰਦਾ ਫਿਟਿੰਗ ਨਹੀਂ ਬਣਾਉਂਦਾ ਕੋਈ ਬਾਹਾਂ ਬੜੀਆਂ ਲਾ ਦਿੰਦਾ ਕੋਈ ਸਲਵਾਰੋ ਛੋਟੀ ਕਰ ਦਿੰਦਾ ਹੈ ਅੱਕੀ ਪਈਆਂ ਆ ਦੇਖ ਲੈ ਸੂਟ ਲੈ ਕੇ ਆਈਆਂ ਪਹਿਲਾਂ ਤਾਂ ਕੱਪੜਾ ਦੇਖਾ ਬਹੁਤ ਸੋਹਣਾ ਕੱਪੜਾ ਇਹ ਗਰਮੀਆਂ ਵਾਲਾ ਹੀ ਆ ਹਾਂ ਗਰਮੀਆਂ ਵਾਲਾ ਹੀ ਆ ਸੋੜ ਕਿੱਥੇ ਤੋਂ ਲੈ ਕੇ ਆਈਆਂ ਇਹ ਇਹ ਮੈਂ ਖੀਲਾ ਚੌਂਕ ਤੋਂ ਲਈਆਂ ਰੰਗ ਤਾਂ ਬਹੁਤ ਸੋਹਣਾ ਇਹ ਹਾਂ ਇਹ ਰੰਗ ਹੈ ਨਹੀਂ ਸੀ ਮੇਰੇ ਕੋਲ ਨਾ ਅੱਛਾ ਚਲ ਬਣ ਜੂਗਾ ਹੋਰ ਤੇ ਆ ਦੋ ਸੂਟ ਨਹੀਂ ਇੱਕ ਆ ਸੂਟ ਆ ਅੱਛਾ ਅਕਾਲੇ ਰਹਿਣਾ ਤੁਹਾਨੂੰ ਨਾ ਦੱਸਦੇ ਵੀ ਪਹਿਲਾਂ ਕਿਹੜਾ ਚਾਹੀਦਾ ਮੈਂ ਉਹ ਹੀ ਬਣਾਵਾਂਗੀ ਨਾ ਦੇਖ ਕੰਮ ਮੇਰੇ ਕੋਲ ਹੈਗਾ ਬਹੁਤ ਜ਼ਿਆਦਾ ਮੈਂ ਬਹੁਤ ਕੰਮ ਕੰਮ ਫੜਿਆ ਹੋਇਆ ਚਲ ਔਖੇ ਸੌਖੇ ਮੇਰੇ ਤਾਂ ਦੋ ਸੂਟ ਕੱਢ ਦੀ ਹੁਣ ਵਿੱਚ ਨੂੰ ਮੈਨੂੰ ਚਾਹੀਦੇ ਆ ਜ਼ਰੂਰੀ ਇਹ ਤਾਂ ਮੈਂ ਪਾਲਾਂਗੀ ਪਰਸੋਂ ਚੌਥੇ ਨੂੰ ਮੈਨੇ ਪਾਣਾ ਇਹ ਫਿਰ ਤੂੰ ਇਸ਼ਾਰਾ ਕਰੀ ਤੂੰ ਕੱਲ ਸ਼ਾਮ ਨੂੰ ਲੈ ਜੀ ਮੇਰੇ ਤੋਂ ਦੇ ਦਾਂਗੀ ਬਣਾ ਕੇ ਅੱਛਾ ਇਹ ਬਣਾ ਦੇਂਗੀ ਕੱਲਾ ਫਿਰ ਹਾਂ ਬਣਾ ਦਾਂਗੀ ਠੀਕ ਆ ਹਾਂ ਤੈਨੂੰ ਲੱਗੇਗਾ ਟਾਈਮ ਚਲ ਇਹ 4 ਦਿਨ ਠਹਿਰ ਕੇ ਬਣਾ ਦੀ ਕਿੰਨੀ ਕੁ ਸਮਾਈ ਲੱਗੇਗੀ 4 ਦਿਨ ਨਹੀਂ ਘੱਟੋ ਘੱਟ 15 ਦਿਨ ਲੱਗੇਗੇ ਸੋ ਦੇਖ 4 ਦਿਨ ਇਹ ਤਾਂ ਦੇਖਿਆ ਜ਼ਿਆਦਾ 15 ਦਿਨ ਤਾਂ ਬਹੁਤ ਜ਼ਿਆਦਾ ਹੋਗੇ ਹਫਤੇ 10 ਦਿਨ ਤੱਕ ਦੇ ਦੀ ਦੇਖ ਬੀਬੀ ਜਿਹੜਾ ਪਹਿਲਾ ਸਮਾਨ ਮੇਰੇ ਪਾਪੇ ਉਹ ਕਿਤਰਾ ਕਰਾਂਗੀ ਪੂਰਾ ਜੇ ਤੇਰੇ ਘੜ ਦਈਏ ਚਲ ਐਂ ਕਰ ਚਲ ਫਿਰ ਇਹ ਕੱਢ ਦੀ ਕਰ ਦਾਂਗੀ ਉਹ ਇਹ ਉਹ ਤੇਰਾ 10 ਦਿਨਾਂ ਤੱਕ ਕਰ ਦਾਂਗੀ ਠੀਕ ਆ ਤੇ ਸਮਾਈ ਕਿੰਨੀ ਕੁ ਲੱਗੇਗੀ ਪਹਿਲਾ ਸਮਾਈ ਹੈਗਾ ਸਿੰਪਲ ਸੂਟ ਕੀ ਹੈਗਾ 300 ਰੁਪਇਆ ਗਲੇ ਕੇ ਅੱਡ ਲੱਗੇਗੇ ਜੇ ਡਿਜ਼ਾਈਨ ਵਾਲਾ ਬਣਵਾਣਾ ਗਲਾ 300 ਰੁਪਏ ਭਲੇ ਨਾ ਤੂੰ ਮਾਡਰਨ ਬਣਵਾਵੇਂਗੀ ਨਾ ਜਿੰਨਾ ਤੂੰ ਸਟਾਈਲਿਸ਼ ਬਣਵਾਵੇਂਗੀ ਪਾਈਪਿੰਡ ਦੇ ਅੱਡ ਪੈਸੇ ਗਲੇ ਦੇ ਅੱਡ ਪੈਸੇ 300 ਰੁਪਏ ਲੱਗਿਆ ਸਿੰਪਲ ਸੂਟ ਕਾ ਦੇਖੋ ਜੀ ਜੇ ਡਿਜ਼ਾਈਨਰ ਦਾ ਗਲਾ ਬਣਵਾਉਣਾ 20 ਰੁਪਏ ਉਹਦੇ ਲੱਗੇਗੇ 25 ਰੁਪਏ ਲੱਗੇਗੇ ਪਾਈਪਿੰਡ ਦੇ ਜੇ ਬੜੀ ਮੂਰੀ ਕਰਾਣੀ ਆ 30 ਰੁਪਏ ਬੜੀ ਮੂਰੀ ਦੇ ਜੀ ਜਿਵੇਂ ਤੁਸੀਂ ਕਹੋਗੇ ਮੈਂ ਬਣਾ ਦਾਂਗੀ ਜੀ ਸਿੰਪਲ ਸੂਟ ਦੀ ਸਲਾਈ 300 ਰੁਪਏ ਜੀ ਭੈਣ ਜੀ ਤੁਸੀਂ ਰੇਟ ਜ਼ਿਆਦਾ ਨਹੀਂ ਲਾਰੇ ਥੋੜਾ ਜਾਂ ਬਿਲਕੁਲ ਸਹੀ ਰੇਟ ਆਈ ਤੁਸੀਂ ਹੋਰ ਦੁਕਾਨਾਂ 'ਪਾ ਜਾ ਕੇ ਦੇਖ ਲਓ 4-400 ਰੁਪਏ 5-500 ਰੁਪਏ ਬਾਕੀ ਜਿੱਥੇ ਮੈਂ ਪਹਿਲਾਂ ਉਹ ਸਬੰਧੀਆਂ ਉਹ ਤਾਂ 200 ਰੁਪਏ 'ਚ ਸਿੰਦੇ ਆ ਜੀ ਬੀਬੀ ਦੇਖ ਮੈਂ 100 ਰੁਪਏ ਵਾਲਾ ਕੰਮ ਨਹੀਂ ਕਰਦੀ ਹੈਗੀ ਮੇਰੇ ਕੋਲ ਆਮਾ ਬਾਹਰ ਦੇ ਕੱਪੜੇ ਹੁਣ ਮਹਿੰਗਾਈ ਵੀ ਬਹੁਤ ਹੋ ਗਈ ਹੁਣ ਜਿਹੜੀ ਪਹਿਲਾਂ 2 ਰੁਪਏ ਦੀ ਰੀਲ ਸੀ ਹੁਣ 1 ਰੁਪਏ ਦੀ ਹੋ ਗਈ ਆਪਣਾ ਆਪਣਾ ਹਿਸਾਬ ਹੁੰਦਾ ਜੀ ਆਹ ਦੇਖ ਕੇ ਕਰ ਲਿਓ ਜੀ ਮਾੜਾ ਜ ਮੈਂ ਤਾਂ ਪਹਿਲੀ ਵਾਰ ਹੀ ਆਈ ਆ ਤੁਹਾਡੇ ਕੋਲ ਚਲ ਐ ਕਰੋ ਜੀ ਤੁਹਾਡੇ ਤੋਂ 250 ਲੈ ਲਾਂਗੀ ਹੋਰ ਕੀ ਇਹ ਤਾਂ ਘੱਟ ਤੋਂ ਹੋਣੀ ਅੱਛਾ ਇਹਦਾ ਨਾ ਮੜ ਜਾ ਗਲਾ ਜਾਂ ਉਹ ਐਂਤ ਕੋਣਾ ਜਾ ਬਣਾਦੀ ਉਹ ਡਿਜ਼ਾਈਨ ਜਿਹਾਂ ਵਾਲਾ ਡਿਜ਼ਾਈਨ ਵਾਲੇ ਗਲੇ ਕਿ ਲੱਗ ਪੈਸੇ ਲੱਗੇਗੇ ਜੀ ਉਹਦੇ ਕਿੰਨੇ ਪੈਸੇ ਹੁਣ ਉਹਦੇ 20 ਪਏ ਲੱਗੇਗੇ ਜੀ ਕੱਲੇ ਡਿਜ਼ਾਈਨ ਵਾਲੇ ਗਲੇ ਦੇ 20 ਪਏ ਹਾਂ ਡਿਜ਼ਾਈਨ ਵਾਲੇ ਗਲੇ ਦੇ 20 ਪਏ ਜੀ ਅੱਛਾ 25 ਰੁਪਏ ਦੀ ਉਹ ਹੋ ਗਈ ਜੀ ਪਾਈਪਿੰਨ ਜਿਹੜੀ ਛੱਡਾ ਦੇ ਲਾਣੇ ਆ ਅੱਛਾ ਪਾਈਪਿੰਨ ਵੀ ਲਾਂਗੇ ਦੇ ਪਾਈਪਿੰਨ ਦੀ ਤਾਂ ਮੈਂ ਲੋੜ ਵਾਲੀਆਂ ਜਿਵੇਂ ਤੁਸੀਂ ਕਹੋਗੇ ਪਤਾ ਉਹ ਮੈਂ ਤਿਆਰ ਕਰਨਾ ਦੇਖੋ ਜੀ ਤੁਹਾਡੀ ਮਰਜ਼ੀ ਜਿਵੇਂ ਤੁਸੀਂ ਕਹੋਗੇ ਆਪਾਂ ਨੇ ਉਵੇਂ ਬਣਾ ਕੇ ਦੇਣਾ ਬਿਲਕੁਲ ਡੂਡੂ ਕਾਪੀ ਬਸ ਠੀਕ ਆ ਆ ਨਾਪ ਦਾ ਬਣਾ ਦਿਓ ਜਿਹੜਾ ਇਹ ਨਾਪ ਹੈ ਦੇਖ ਲਓ ਇਹ ਬਿਲਕੁਲ ਸਹੀ ਹੈ ਜੀ ਤੁਹਾਡੇ ਹਾਂ ਇਹ ਸਮਾਰ ਕੇ ਨਾਪ ਦੇਖ ਲਿਓ ਇਹਦੇ ਨਾਪ ਦਾ ਹੀ ਚਾਹੀਦਾ ਠੀਕ ਆ ਜੀ ਬਣਾ ਦਾਂਗੇ ਇਹਦੇ ਨਾਪ ਦਾ ਬਣਾ ਦਾਂਗੇ ਜੀ ਠੀਕ ਹੈ ਜੀ ਤੇ ਹੋਰ ਮੈਨੂੰ ਪਰਸੋਂ ਦੇ ਦੇਗੇ ਨਾ ਪੱਕਾ ਪਰਸੋਂ ਸ਼ਾਮ ਤੱਕ ਲੈ ਜਿਓ ਬੇਫਿਕਰ ਹੋ ਕੇ ਜੀ ਠੀਕ ਆ ਚਲੋ ਫਿਰ ਮੈਂ ਪਰਸੋਂ ਕਿਹੜਾ ਮਾਰਾਂਗੇ ਲੈ ਜਿਓ ਜੀ ਠੀਕ ਹੈ ਜੀ ਅ ਬਸ ਠੀਕ ਆ ਅੱਛਾ ਜੀ ਚਾਹ ਪਾਣੀ ਕੁਛ ਜੀ ਨਾ ਨਾ ਬਸ ਬਣੇ ਅੱਛਾ ਚਲ ਕੋਈ ਹਾਂ ਅੱਛਾ ਜੀ ਵਧੀਆ ਜਿਹਾ ਬਣਾ ਦਿਓ ਐਨ ਫਿਟਿੰਗ ਜੀ ਵਾਲਾ ਬੇਫਿਕਰ ਹੋ ਜਾਓ ਜੀ ਮੇਰੀ ਤਾਂ ਪਹਿਲਾਂ ਰਾੰਦ ਵੱਡ ਧੀ ਉਹਨਾਂ ਨੇ ਇਹ ਮੈਂ ਕਿੰਨਿਆਂ ਨੂੰ ਦੇਖੇ ਦੇਖ ਲਿਆ ਅੱਛਾ ਕੋਈ ਕੁਛ ਖਰਾਬ ਕਰ ਦਿੰਦਾ ਕੋਈ ਕੁਛ ਖਰਾਬ ਕਰ ਦਿੰਦਾ ਮੈਂ ਤਾਂ ਅੱਕੀ ਪਈਆਂ ਸੂਟ ਦੇ ਦੇਖ ਕੇ ਚੋਗਣਾ ਲਈ ਬਣਾਉਂਦੇ ਜੀ ਟੇਲਰ ਹਾਂ ਬਸ ਪਤਾ ਕਿ ਇਹ ਫਾਰਮੈਲਟੀ ਕਰਾ ਹੈ ਗਿਆ ਵੀ ਪੈਸੇ ਲੈ ਲਏ ਚਲੋ ਜੀ ਫਹਾ ਵੱਡ ਕਰਕੇ ਦੋ ਚ ਹੈ ਅਗਲੇ ਦਾ ਹਣਾ ਹਾਂ ਤੁਸੀਂ ਮਰਜੀ ਰੀਜ ਜੀ ਨਾਲ ਬਣਾਈਓ ਠੀਕ ਹੈ ਜੀ ਬੇਫਿਕਰ ਹੋ ਜਾ ਜੀ ਮੈਂ ਕਿਹਾ ਜੀ ਹਾਂ ਜੀ ਠੀਕ ਆਪਾਂ ਦੇ ਕੋ ਬਾਹਰ ਦੇ ਆਰਡਰ ਆਨੇ ਆ ਠੀਕ ਹੈ ਜੀ ਠੀਕ ਹੈ ਜੀ ਬਣ ਗਿਆ ਜੀ ਮੇਰਾ ਸੂਟ ਹਲੇ ਨਹੀਂ ਬਣਿਆ ਜੀ ਬਣਿਆ ਨਹੀਂ ਜੀ ਹਲੇ ਤੁਸੀਂ ਤਾਂ ਕਿਹਾ ਸੀ ਅੱਜ ਲੈ ਜਿਓ ਤੁਸੀਂ ਨਾ ਐਵੇਂ ਕਰੀਓ ਸ਼ਾਮ ਤੱਕ ਲੈ ਜਿਓ ਜੀ ਭੈਣ ਜੀ ਦੇਖੋ ਆਪਾਂ ਗੱਲ ਗਲਤ ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਸੀ ਵੀ ਮੈਨੂੰ ਪਰਸੋਂ ਨੂੰ ਸੂਟ ਚਾਹੀਦਾ ਮੈਂ ਭੋਗ ਤੇ ਪਾਠ ਜਾਣਾ ਹੁਣ ਦੱਸੋ ਮੈਂ ਕੀ ਕਰਾਂ ਇਹ ਹੁਣ ਜਿਹੜੇ ਪਹਿਲਾਂ ਆਏ ਹੋਏ ਸੀ ਉਹਨਾਂ ਦਾ ਕੀ ਕਰਾਂਗੀ ਤੇ ਦੇਣੀ ਆ ਸੂਟ ਬਈ ਇਹ ਤਾਂ ਹੁਣ ਦੇਖੋ ਤੁਹਾਨੂੰ ਦੇਖਣਾ ਚਾਹੀਦਾ ਉਹਨੂੰ ਤੋਂ ਦੀ 4 ਦਿਨ ਹੋ ਗਏ ਦੇ ਇਹਨੂੰ ਹੁਣ ਤੁਸੀਂ ਫੇਰ ਇਨੇ ਆਰਡਰ ਲੰਦੇ ਕਾਣੂ ਜੇ ਸੀ ਇਹ ਵੀ ਚਾਹੁੰਦੇ ਹੈਗੇ ਚੱਲ ਬੀਬੀ ਜ਼ਿਆਦਾ ਨਾ ਬੋਲ ਮੇਰਾ ਸੂਟ ਲੈ ਜਾ ਜਿਹੜਾ ਹੈਗਾ ਕੋਈ ਮੈਂ ਦੇ ਦਿੰਨੀ ਆ ਕਮਾਲ ਕਰੀ ਜਾਂਦੇ ਆ ਤੁਸੀਂ ਮੈਂ ਥੋੜਾ ਸੂਟ ਕਿਵੇਂ ਪਾਲਾਂ ਪਲਾਜੋ ਸੂਟ ਪਜਾਮੀ ਸੂਟ ਮੈਂ ਦੇ ਦਿੰਨੀ ਆ ਮੇਰੇ ਤੋਂ ਲੈ ਜਾ ਲੈ ਮੈਂ ਜਾਣ ਦਾ ਭੋਗ ਤੇ ਉੱਥੇ ਮੈਂ ਪਲਾਜੋ ਪਾਉਂਦੀ ਚੰਗੀ ਲੱਗਾਂਗੀ ਹੁਣ ਤੁਸੀਂ ਦੱਸੋ ਜੀ ਮੈਂ ਕੀ ਕਰਾਂ ਤੁਸੀਂ ਨਾ ਐ ਕਰੋ ਮੇਰੀ ਬੇਬੇ ਦਾ ਸੂਟ ਲੈ ਜਾਓ ਜੀ ਹੁੰਗਾ ਜਾ ਕੇ ਤੋਲਿਓ ਕਮਾਲ ਕਰਦੇ ਆ ਤੁਸੀਂ ਤੁਹਾਡੀ ਬੇਬੇ ਕਿੱਥੇ ਮੈਂ ਕਿੱਥੇ ਮੇਰੇ ਵਰਗੀਆਂ ਤਾਂ ਚਾਰ ਬਣ ਜਾਣ ਤੁਹਾਡੀ ਬੇਬੇ ਤੇ ਸੂਟ ਚ ਉਹ ਬੇਬੇ ਨੂੰ ਮੈਂ ਨਹੀਂ ਦੱਸਦੀ ਜੀ ਤੁਸੀਂ ਲੈ ਜਿਓ ਗੱਲ ਦੱਸਣ ਦੀ ਨਹੀਂ ਹੈਗੀ ਜੀ ਹੁਣ ਮੈਂ ਆਪ ਦੇ ਇੰਨੇ ਮਹਿੰਗੇ ਸੂਟ ਲੈ ਕੇ ਆਈਆਂ ਜੇ ਮੈਨੂੰ ਇਹ ਨਹੀਂ ਪਾਣ ਨੂੰ ਮਿਲੇ ਹੈਗੇ ਮੈਂ ਕਿਸੇ ਨਾਲ ਫੇਰ ਮੰਗ ਕੇ ਪਾਵਾਂ ਫਿਰ ਮੈਨੂੰ ਕੀ ਫਾਇਦਾ ਹੋਇਆ ਪੈਸੇ ਲਾਜਦਾ ਤੁਸੀਂ ਐ ਕਰਾ ਤੁਸੀਂ ਬਸ ਪਰਸੋਂ ਨੂੰ ਲੈ ਜਿਓ ਫਿਰ ਸਵੇਰੇ ਨਹੀਂ ਬੇਬੇ ਦਾ ਸੂਟ ਲੈ ਜਾਓ ਉਹਨੂੰ ਤੋਲਿਓ ਮੈਂ ਤਾਂ ਤੁਹਾਡਾ ਬੜਾ ਨਾਮ ਸੁਣਿਆ ਸੀ ਮੈਂ ਤਾਂ ਤਾਂ ਸੂਟ ਦੇਣ ਚਲੀ ਆਈ ਉਹਗੇ ਆਰਡਰ ਤਾਂ ਬਹੁਤ ਆਂਦੇ ਆ ਸਾਡੇ ਕੋਲ ਕੱਪੜਿਆਂ ਦੇ ਢੇਰ ਲੱਗਿਆ ਪਿਆ ਅੰਦਰ ਦੇ ਦਾਂਗੇ ਤੈਨੂੰ ਹੁਣ 2 ਦਿਨ ਤੇ ਰੁਕ ਜਾ ਛੱਡ ਠੀਕ ਆ ਪਰ ਸੋਨ ਪੱਕਾ ਮਿਲ ਜੂ ਮਿਲ ਜੇਗਾ ਜੀ ਲਈ ਜੋ ਪਰ ਸੋਨ ਮਿਲ ਜੇਗਾ ਹਾਏ ਵੇ ਇੱਕ ਤਾਂ ਕੱਪੜੇ ਇੰਨੇ ਪਏ ਆ ਸੇਨ ਵਾਸਤੇ ਸੌਣ ਨੂੰ ਟਾਈਮ ਨਹੀਂ ਮਿਲਦਾ ਖਾਣ ਪੀਣ ਨੂੰ ਟਾਈਮ ਨਹੀਂ ਮਿਲਦਾ ਕੀ ਕਰਾਂ ਥੱਕ ਵੀ ਜਾਂਦਾ ਸਰੀਰ बन ਗਿਆ ਜੀ ਸੂਟ ਮੇਰਾ ਹਾਂਜੀ ਬਣ ਗਿਆ ਜੀ ਬੈਜੋ ਬੈਜੋ ਬਦ ਅੱਛਾ ਆ ਜੀ ਪਾ ਕੇ ਦੇਖਿਆ ਉਹ ਤੁਸੀਂ ਇੱਧਰ ਨਾ ਟ੍ਰਾਈ ਰੂਮ ਬਣਿਆ ਹੈ ਅੱਛਾ ਹਾਂ ਐਂ ਫਿਟਿੰਗ ਜਿੰਨੀ ਮੈਂ ਕਹੀ ਉਹਨੀ ਰੱਖੀ ਹੈ ਨਾ ਹਾਂਜੀ ਹਾਂ ਬਿਲਕੁਲ ਵਧੀਆ ਰੱਖੀ ਹੈ ਜੀ ਇੱਕ ਵਾਰ ਪਾ ਕੇ ਤੋਂ ਦੇਖੋ ਤੁਸੀਂ ਫਿਰ ਦੱਸਿਓ ਮੰਨੋ ਚੱਲ ਮੈਂ ਪਾ ਕੇ ਆਈ ਕਿੱਥੇ ਟ੍ਰਾਈ ਰੂਮ ਇਹ ਇੱਧਰ ਹੈ ਇਹ ਸਾਹਮਣੇ ਅੱਛਾ ਜੀ ਹਾਂ ਨੂੰ ਪਾਇਆ ਆ ਤੁਸੀਂ ਮੇਰੇ ਸੂਟ ਦਾ ਕੀ ਕਰਿਆ ਇਹ ਕੋਈ ਮੇਰਾ ਨਾਪ ਹੈ ਮੈਂ ਤਾਂ ਤੁਹਾਨੂੰ ਪੂਰੀ ਫਿਟਿੰਗ ਵਾਲਾ ਸੂਟ ਦਿਆਂ ਸੀ ਇਹ ਦੇਖੋ ਤੁਸੀਂ ਇਹ ਕੀ ਬਣਾਇਆ ਕਿੰਨਾ ਸੋਹਣਾ ਤਾਂ ਖਿਲ ਰਿਹਾ ਕਾਲਾ ਲੰਗ ਦੱਸ ਫੁੱਲਾ ਵਰਗਾ ਰੰਗ ਲੱਗ ਰਿਹਾ ਸਾਰੇ ਸੂਟ ਛੱਡ ਕੇ ਪਹਿਲਾਂ ਤੇਰਾ ਸੂਟ ਬਣਾਇਆ ਬੀਬੀ ਕੱਪੜੇ ਫਿਰਪਾ ਬਹੁਤ ਪਿਆਸੀ ਨਾਲੇ ਪਰ ਸਭ ਤੋਂ ਪਹਿਲਾਂ ਤੇਰਾ ਕੱਢਿਆ ਤੂੰ ਫੇਰ ਨਖਰੇ ਮਾਰੀ ਜਾ ਰਹੀ ਆ ਬੀਬੀ ਦਾ ਵਧੀਆ ਨਹੀਂ ਬਣਾਇਆ ਆ ਕਹਿ ਰਹੀਆਂ ਤੁਸੀਂ ਵਧੀਆ ਲੱਗ ਰਿਹਾ ਇਹ ਕਿਹੜੇ ਪਾਸੋਂ ਵਧੀਆ ਲੱਗ ਰਿਹਾ ਰਾਂਗ ਕਿਨਾਂ ਜਾ ਚ ਰਹਿਣਾ ਵਦੀ ਸਾਰੇ ਸੂਟ ਛੱਡ ਗਏ ਪਹਿਲਾਂ 13 ਸੂਟ ਬਣਾਇਆ ਮੈਂ ਤੁਹਾਨੂੰ ਇਹ ਨਾਪ ਨਹੀਂ ਦੀਆ ਜੀ ਇਹ ਦੇਖੋ ਨਾਲੇ ਤੁਸੀਂ ਕੀ ਬਣਾਤਾ ਇਹਦੀਆਂ ਮੂਰੀਆਂ ਕਿੱਥੇ ਆ ਇਹ ਤਾਂ ਸਲਵਾਰੀ ਨਹੀਂ ਹੈਗੀ ਬੀਬੀ ਕਪੜਾ ਘਟ ਗਿਆ ਤਾਂ ਮੈਂ ਸੋਚਿਆ ਸਲਵਾਰ ਨਹੀਂ ਬੰਦੀ ਪਲਾਜ਼ੋ ਹੀ ਬਣਾਉਂਦਾ ਮੈਂ ਤਾਂ ਤੁਹਾਨੂੰ ਤਰਾ ਫਾਇਦਾ ਕਰਾ ਸਕੋ ਇਹ 5 ਮੀਟਰ ਕਪੜਾ ਦੀ ਪੱਕ ਪਣਾ ਕਿਵੇਂ ਘਟ ਗਿਆ ਉਹ ਫਿਰ ਕੀ ਹੋ ਗਿਆ ਬੀਬੀ ਘਟ ਗਿਆ ਮੂਹ ਕੀ ਕਰੀਏ ਸਹੀ ਵਾਰ ਥਾਣ ਵਿੱਚ ਕਪੜਾ ਘਟਾ ਜਾਵਾ ਕਪੜਾ ਤਾਂ ਮੈਂ ਆਪ ਲੈ ਕੇ ਆਈਆਂ ਜੀ ਕਪੜਾ ਤਾਂ ਪੂਰਾ 5 ਮੀਟਰ ਆ ਕਪੜਾ ਕਿਵੇਂ ਘਟ ਗਿਆ ਲੈ ਤੁਸੀਂ ਐ ਕਿਵੇਂ ਕਰ ਸਕਦੇ ਆ ਜੀ ਤੁਸੀਂ ਮੈਨੂੰ ਐ ਦੱਸੋ ਮੈਂ ਇਹੋ ਜਿਹਾ ਸੂਟ ਪਾ ਕੇ ਜਾਵਾਂਗੀ ਆ ਦੇਖੋ ਲੈ ਕੀ ਐ ਇਹ ਸੂਟ ਹੈ ਕੋਈ ਸੋਹਣਾ ਲੱਗ ਰਿਹਾ ਵਿਦਿ ਇਹ ਕੀ ਹੋਇਆ ਬੀਬੀ ਤੇਰੇ ਸੂਟ ਨੂੰ ਲੈ ਦਿਖਾ ਐਨਾ ਸੋਹਣਾ ਦਾ ਸੂਟ ਬਣਾਇਆ ਕੀ ਹੋਇਆ ਇਸ ਨੂੰ ਹੈ ਆ ਕੀ ਆਹ ਸੂਟ ਹੈ ਲੈ ਫੀਟਿੰਗ ਕਿ ਸੋਹਣਾ ਮਾਰ ਦਾਂਗੀ ਕਿਸੇ ਨੂੰ ਫੀਟਿੰਗ ਦੀ ਆ ਦੇਖਿਓ ਐਨਾ ਤਾਂ ਗੇੜੇ ਮਾਰ ਗਈ ਤੂੰ ਆ ਮੂਰੀਆਂ ਨਹੀਂ ਆ ਲੈ ਤੈਨਾਂ ਗੇੜੇ ਮਾਰ ਲਿਆ ਇੰਨੇ ਜਲਦ ਬਾਜੀ ਮੈਂ ਤਾਂ ਇਹੀ ਕੁਝ ਬਣੇਗਾ ਬੀਬੀ ਭਾਈ ਜੇ ਤੁਹਾਡੇ ਕੋਲ ਟਾਈਮ ਨਹੀਂ ਸੀਗਾ ਤੁਸੀਂ ਮੈਨੂੰ ਪਹਿਲਾਂ ਕਹਿ ਦਿੰਦੇ ਮੈਂ ਕਿਸੇ ਹੋਰ ਨੂੰ ਦੇ ਦਿੰਦੀ ਸੀ ਨਾ ਵਾਹ ਇਹ ਕਪੜਾ ਮੇਰੇ ਕੋਲ ਬਹੁਤ ਬਿਆਸੀਨ ਵਾਲੇ ਤੇਰਾ ਫੱਲੀ ਦਾ ਸੂਟ ਨਹੀਂ ਹੈ ਭਾਈ ਜੇ ਪਾਏ ਆ ਫਿਰ ਉਹਨਾਂ ਨੂੰ ਸੀਲਾ ਮੇਰਾ ਸੂਟ ਕਾਹਨੂੰ ਖਰਾਬ ਕਰਿਆ ਅਸੀਂ ਹੁਣ ਮਾਰ ਦਾਂਗੇ ਕੀ ਆ ਇਸਮਾ ਫੀਟਿੰਗ ਜਿਸ ਨੂੰ ਲੈ ਇੱਕ ਵੱਜ ਜੂਗੀ ਕੀ ਵੱਜ ਜੂਗੀ ਕੁਛ ਵੀ ਨਹੀਂ ਹੈਗਾ ਇਸ ਚ ਤਾਂ ਆ ਕੋਈ ਫੀਟਿੰਗ ਨਹੀਂ ਆਹ ਬਹਾ ਵੀ ਦੇਖ ਲੋ ਲੈ ਆਹ ਗਲਾ ਕਿੱਧਰ ਨੂੰ ਜਾ ਰਿਹਾ ਆਹ ਮੂਰੀਆਂ ਵੀ ਨਹੀਂ ਹੈਗੀਆਂ ਇਹਦੀਆਂ 5 ਮੀਟਰ ਮੈਂ ਕਪੜਾ ਲੈ ਕੇ ਆਈਆਂ 10 ਤਾਂ ਗੇੜੇ ਮਾਰ ਗਈ ਬੀਬੀ ਤੂੰ ਫਿਰ ਹੁਣ ਮੈਂ ਕੀ ਕਰਾਂ ਮੈਂ ਤਾਂ ਪਾਣਾ ਹੀ ਆ ਤਾਂ ਹੀ ਲੈ ਕੇ ਆਈਆਂ ਗੇੜੇ ਮਾਰਗੀ ਹੁਣ ਮੈਨੂੰ ਪਰਸੋਂ ਤੋਂ ਚਾਹੀਦਾ ਸੀਗਾ ਬਲਕਿ 2 ਦਿਨ ਉੱਪਰ ਹੋ ਗਏ ਲੈ ਆ ਬਣਾਤਾ ਗੇੜੇ ਦੇ ਗੇੜੇ ਤਾਂ ਬਣ ਰੱਖਿਆ ਬੀਬੀ ਜੀ ਦਾ ਨਾ ਹੁਣ ਸੂਟ ਚ ਤਾਂ ਜਲਦ ਰਾਜ ਤੇ ਹੀ ਹੋਗਾ ਇੱਕ ਸੂਣਾ ਇੱਕ ਮਾਰ ਦੂੰਗੀ ਫੀਟਿੰਗ ਬਣ ਜੂਗੀ ਭੈਣ ਜੀ ਤੁਸੀਂ ਆਪ ਦੇਖੋ ਮੜਾ ਜਾ ਜੇ ਮੈਨੂੰ ਕੱਪੜੇ ਮੈਂ ਇਹੋ ਜਿਹੇ ਪਾਣੇ ਇਹੋ ਜਿਹੇ ਤਾਂ ਮੰਗ ਕੇ ਪਾਲਾ ਲੋਕਾਂ ਤੋਂ ਫਿਰ ਮੈਂ ਆਪ ਦੇ ਕਿਉਂ ਸਮਾਏ ਨੇ ਕਿੰਨਾ ਮਹਿੰਗਾ ਸੂਟ ਦੱਸੂ ਸੀ ਕੀ ਕਰਕੇ ਰੱਖਤਾ ਇਹਦਾ ਚਲ ਕੁਛ ਨਹੀਂ ਹੁੰਦਾ ਬੀਬੀ ਕਿਸੇ ਹੁਣ ਵੱਜ ਜੂਗੀ ਵਧੀਆ ਬਣ ਜੂਗਾ ਮੈਂ ਤੁਸੀ ਤਾਂ ਕਹਤਾ ਇੱਕ ਸਿਉਣ ਮੱਜੂ ਰੂਗੀ ਕਿ ਕਿੱਦਾਂ ਮੱਜੂ ਰੂਗੀ ਮੈਂ ਪਾਵਾਂ ਮੈਂ ਇਹਨੂੰ ਕਿਹੜੇ ਹਿਸਾਬ ਨਾਲ ਲੈ ਆ ਆ ਤੁਸੀਂ ਆਪ ਦੇਖੋ ਜੀ ਇਹ ਅੰਦਰ ਬਾਹਰ ਪਾਣ ਵਾਲਾ ਸੂਟ ਹੈ ਮੈਂ ਦੱਸ ਕਿ ਮੈਂ ਪਾਵਾਂਗੀ ਇੰਨਾ ਖੁੱਲਾ ਕਰਤਾ ਕੋਈ ਨਾ ਬੀਬੀ ਸਿਉਣ ਲਾਦਾ ਮੈਂ ਉਹਨਾਂ ਨੂੰ ਪੀਟੀ ਘਮਾਣ ਜੇ ਕੋਈ ਚੱਕਰ ਨਹੀਂ ਟੈਨਸ਼ਨ ਲੈਣ ਦੀ ਲੋੜ ਨਹੀਂ ਟੈਨਸ਼ਨ ਲੈਣ ਦੀ ਕੀ ਲੋੜ ਨਹੀਂ ਆ ਲੰਬਾ ਵੀ ਦੇਖੋ ਕਿੰਨਾ ਕਰਤਾ ਹੈ ਕੋਈ ਨਾ ਮੈਂ ਕੱਟਿਆ ਠੀਕ ਕਰ ਦਾਂਗੀ ਬੀਬੀ ਕਹਿੰਦਾ ਆ ਗੱਲਾਂ ਵੀ ਕਿੱਧਰ ਜਾ ਰਹੀਆਂ ਮੂਰੀਆਂ ਵੀ ਦੱਸ ਮੈਂ ਕੀ ਕਰਾਂ ਕੁਝ ਨਹੀਂ ਹੁੰਦਾ ਬੀਬੀ ਸਾਰਾ ਸੈੱਟ ਹੋ ਜਾਏਗਾ ਬਿਲਕੁਲ ਪਰਫੈਕਟ ਹੋ ਜਾਏਗਾ ਕਿੱਥੇ ਇਹ ਤਾਂ ਤੁਸੀਂ ਜਲਵਾਜੀ ਨਹੀਂ ਕਰਦੀਆਂ ਬੀਬੀ ਅੱਜ ਇਹ ਸੂਟ ਦੇ ਅੱਜ ਇਹ ਸੂਟ ਦੇ ਫਿਰ ਤੁਸੀਂ ਚੱਜ ਕਾ ਤਾਂ ਸੀ ਦਿਨ ਦੇ ਮੇਰਾ 4 ਦਿਨ ਠਹਿਰ ਕੇ ਦੇ ਦਿੰਦੇ ਚੱਲ ਕੋਈ ਨਾ ਬੀਬੀ ਅੱਗੇ ਤੋਂ ਬਾਦ ਨਾ ਦੇਈ ਸੂਟ ਹੋਰ ਕਾ ਇਹ ਹੀ ਹੋ ਸਕਦਾ ਅੱਗੇ ਤੋਂ ਬਾਅਦ ਤਾਂ ਮੈਂ ਦਿੰਦੀ ਨਹੀਂ ਜੀ ਮੈਂ ਤਾਂ ਤੁਹਾਡਾ ਸਲਾਈ ਨਹੀਂ ਮਰਵਾਉਂਦੀ ਸੂਟ ਬਣਾਉਣਾ ਤਾਂ ਬੜੀ ਦੂਰ ਦੀ ਗੱਲ ਰਹੀ ਇਹ ਆਦਾ ਸਮਾਲਾ ਬੀਬੀਸ ਮਾ ਹੈ ਕਿ ਆ ਜੀ ਇਸ ਚ ਤੁਸੀਂ ਪਾ ਲਈ ਇਹੋ ਜਿਹਾ ਸੂਟ ਤੁਸੀਂ ਆਪ ਦੱਸੋ ਜੀ ਤੁਸੀਂ ਇਹੋ ਜਿਹਾ ਕਪੜਾ ਫਾਕੇ ਕਿਤੇ ਬਾਹਰ ਭੱਜ ਜਿਓਂਗੇ ਫਿਰ ਕੀ ਹੋਗਾ ਬੀਬੀ ਸੀਨ ਮਾਰ ਦਾਂਗੀ ਮੈਂ ਔਰੇ ਐਨਾ ਕੀ ਹੋਗਾ ਟੈਨਸ਼ਨ ਲੈਣ ਕੀ ਕਿਆ ਲੋੜਾ ਸੂਟ ਤੋਂ ਤੇਰਾ ਬਾਣੀ ਗਿਆ ਨਾ ਇੱਕ ਤੋਂ ਤੁਸੀਂ ਮੇਰੇ ਕੱਪੜੇ ਖਰਾਬ ਕਰਤੇ ਉਪਰੋਂ ਤੁਸੀਂ ਮੇਰੇ ਨਾਲ ਜਵਾਨ ਲੜਾਈ ਜਾ ਰਹੀ ਹੈ ਉਹ ਬੀਬੀ ਅਗਿਆ ਤਾਂ ਸੂਟ ਨਾ ਦੀ ਫਿਰ ਹੋਰ ਕੀ ਹੋ ਸਕਦਾ ਲੈ ਹਲੇ ਮੈਂ ਤੁਹਾਨੂੰ ਦੇਵਾਂਗੀ ਨਾ ਦੇਈ ਫਿਰ ਮੇਰ ਪਾ ਘਟਾ ਕੱਪੜਿਆਂ ਦਾ ਵਥੇਲਾ ਕੰਮ ਆਇਆ ਪਿਆ ਹਲੇ ਅਜੇ ਤੁਸੀਂ ਹੋਰਾਂ ਦੇ ਬਣਾਉਂਦੇ ਹੋਣੇ ਜਿਹੜਾ ਮੇਰਾ ਬਣਾਇਆ ਉਹ ਬੀਬੀ ਐਨ ਸੋਨ ਸਟੈਂਡਰਡ ਦੇ ਬਨਾਵਾ ਮੈਂ ਤੁਹਾਨੂੰ ਲੈ ਆ ਕੇ ਵੀ ਦਿਖਾ ਦਾਂ ਜੇ ਮੈਂ ਹੁਣ ਬਸ ਇਹ ਜਿਹੜੇ ਤੁਹਾਡੇ ਤੋਂ ਬਣਵਾਣਾ ਲਿਆ ਨਾ ਚਾ ਨਾ ਬਣਾਈ ਬੀਬੀ ਮੈਂ ਨਹੀਂ ਤੁਹਾਨੂੰ ਉਹ ਮੇਰੇ ਪੈਸੇ ਦਿੰਦੀ ਹੈਗੀ ਤੁਸੀਂ ਮੇਰੇ ਜਿਹੜਾ ਸੂਟ ਖਰਾਬ ਕਰਾਈਦੇ ਪੈਸੇ ਭਰੋਗੇ ਬੀਬੀ ਇਸ ਦਾ ਕੁਛ ਨਹੀਂ ਵਿਗੜਾ ਸਿਓ ਨਾ ਮੈਂ ਮਾਰ ਦਾਂ ਸਿਓ ਮਾਰ ਕੇ ਮੂਰੀਆਂ ਕਿੱਥੋਂ ਲੈ ਕੇ ਆਉਂਗੇ ਤੁਸੀਂ ਅੱਜ ਤੋਂ ਬਾਅਦ ਮੈਂ ਤੁਹਾਨੂੰ ਕੋਈ ਕਪੜਾ ਨਹੀਂ ਦਿੰਦੀ ਹੈਗੀ ਨਾ ਦਿਆ ਕਰ ਬੀਬੀ ਕਰ ਮੇਰਾ ਘਾਟਾ ਕਪੜਾ ਗਾਣੇ ਕਪੜਾ ਸਿਨ ਵਾਲੇ ਪਏ ਆ ਲੈ ਬੀਬੀ ਸੰਦੇਸ਼ ਦੇ ਦੇ ਇਹਨਾਂ ਨੂੰ ਹੁਣ ਤੂੰ ਹੀ ਦੇ ਦੇ ਸੰਦੇਸ਼ ਤੂੰ ਜੇ ਸਾਦੀ ਮੈਂ ਦੇ ਦੰਨੀ ਆ ਲੈ ਭਾਈ ਮੇਰਾ ਸੰਦੇਸ਼ ਇਹ ਆ ਇੱਕ ਵਾਰੀ ਮੇਰਾ ਸਮਾਂ ਬਰਬਾਦ ਕਰਾਇਨਾ ਇਹਗੇ ਟੇਲਰ ਦੇ ਲਈ ਚੱਕਰ ਇਹਦੇ ਨਾਲ ਫਸ ਜਿਓ ਇਹਨੇ ਮੇਰਾ ਸੂਟ ਤਾਂ ਦੇਖ ਲਓ ਕੀ ਕਰਤਾ 5 ਮੀਟਰ ਕਪੜਾ ਖਰਾਬ ਕਰਤਾ ਮੂਰੀਆਂ ਉਹ ਨਹੀਂ ਲਾਈਆਂ ਹੈਗੀਆਂ ਆ ਤੁਸੀਂ ਦੇਖ ਲਓ ਕਿੱਥੇ ਪਾਣਾ ਦਾ ਹੈਗਾ ਇਹ ਬੀਬੀ ਕਿਦੋਂ ਜਿਹੜੇ ਬਾਰ-ਬਾਰ ਗੇੜੇ ਮਾਰਨਾ ਉਹਨਾਂ ਨੂੰ ਤੁਸੀਂ ਕੱਪੜਾ ਨਾ ਲਿਆ ਕਰੋ ਇਹਦਾ ਬਾਰ-ਬਾਰ ਗੇੜੇ ਮਾਰਨੇ ਆ ਲਗਾਮਾ ਇਸ ਕਰਕੇ ਮਨ ਨਹੀਂ ਗੈਰੀ ਸੂਟ ਖਰਾਬ ਕਰਦਾ ਬੋਲ ਲੈ ਵੀ ਸੰਦੇਸ਼ ਤਾਂ ਇਹ ਆ ਬੇ ਕੀ ਸੰਦੇਸ਼ ਦਿੱਤਾ ਯਾਰ ਇਹ ਦੇਖੋ ਜੀ ਕਿ ਇੰਜਾਇਰਮੈਂਟ ਮੂਵੀ ਆ ਜਿਹੜੀ ਅਸੀਂ ਬਣਾਈ ਆ ਕੋਈ ਏ ਸਚਾਈ ਨਹੀਂ ਇਹ ਤਾਂ ਕੋਈ ਸੰਦੇਸ਼ ਨਹੀਂ ਹੋ ਸਕਦਾ ਇਹ ਤਾਂ ਕੋਈ ਸੰਦੇਸ਼ ਨਹੀਂ ਹੋ ਸਕਦਾ ਇਹ ਤਾਂ ਗਸਟਫਾਨਾ ਜਸਟ ਫਾਨਾ ਕੋਈ ਕਿ ਆਪਣੇ ਦਿਲ ਤੇ ਨਾ ਲਾਵੇ ਇਹ ਤਾਂ ਅਸੀਂ ਜਸਟ ਵੈਸੀ ਬੈਠੇ ਇੰਜੋਏ ਕਰ ਰਹੇ ਸੀਗੇ ਜੀ ਤਾਂ ਵੀਡੀਓ ਪਾਈ ਹੈ ਹਨਾ ਇਹ ਵੀਡੀਓ ਦਾ ਕਿਸੇ ਨਾਲ ਕੋਈ ਲੈਣ ਦੇਣ ਨਹੀਂ ਹੈਗਾ ਇਹੋ ਜਿਹਾ ਕੋਈ ਟੈਲਰ ਨਹੀਂ ਹੈਗਾ ਇਹ ਤਾਂ ਅਸੀਂ ਵੈਸੇ ਜਸਟ ਟਾਈਮ ਪਾਸ ਕਰ ਰਹੇ ਸੀਗੇ ਅਸੀਂ ਕਿਹਾ ਵੀ ਚਲੋ ਆਪ ਤਾਂ ਅਸੀਂ ਹਾਜ਼ਰ ਹਾਂ ਸੀ ਬੈਠੇ ਵੀ ਤੁਹਾਨੂੰ ਵੀ ਥੋੜਾ ਜਿਹਾ ਹਸਾ ਲਈਏ ਹਨਾ ਤਾਂ ਕਰਕੇ ਇਸ ਕਰਕੇ ਹੱਸਦੇ ਬਾਕੀ ਨੇ ਮੇਰੇ ਸੂਟ ਦੀ ਪੱਟੀ ਮਿਸ ਕਰਤੀ ਹੈ ਤੁਹਾਡੇ ਸਾਹਮਣੇ ਹੀ ਆ ਚਲੋ ਠੀਕ ਹੈ ਜੀ ਹੋਰ ਸੰਦੇਸ਼ ਦੇਣਾ ਕੋਈ ਬਾਸ ਜੀ ਥੈਂਕ ਯੂ ਥੈਂਕ ਯੂ ਸੋ ਦਿਲ ਦਾ ਗੀ ਸੰਦੇਸ਼ ਹਾਂ ਹਾਂ ਸੰਦੇਸ਼ ਵਾਲੀਆਂ ਚੀਜ਼ਾਂ ਕਿਹੜਾ ਕੋਈ ਦੇਖਦਾ ਹੈ ਛੋਟੋ ਬਰੇ ਤੁਸੀਂ ਹੱਸੋ ਇੰਜੋਏ ਕਰੋ ਆਪਦਾ ਹਨਾ ਸ਼ੇਅਰ ਕਰ ਦਿਓ ਵੀਡੀਓ ਕਮੈਂਟ ਕਰ ਦਿਓ ਲਾਈਕ ਕਰ ਦਿਓ ਸੰਦੇਸ਼ ਵਧੀਆ ਬਹੁਤ ਨੇ ਸੰਦੇਸ਼ ਵਧੀਆ ਹਾਂ